ਕਬੀਰ ਡਗਮਗ ਕਿਆ ਕਰੇ, ਕਹਾਂ ਡੁਲਾਵੈ ਜੀਉ। ਸਰਬ ਸੁਖ ਕੋ ਨਾਇਕੋ, ਰਾਮ ਨਾਮ ਰਸ ਪੀਓ। ਭਗਤ ਕਬੀਰ ਜੀ ਆਪਣੇ ਮੁਖਾਰਬਿੰਦ ਤੋਂ ਸਾਨੂੰ ਸਮਝਾਉਂਦੇ ਨੇ, ਆਪਣੇ ਮਨ ਨੂੰ ਸੰਬੋਧਨ ਕਰਦੇ ਨੇ ਕਿ ਹੇ ਮਨ, ਤੂੰ ਉਸ ਰੱਬ ਨੂੰ ਛੱਡ ਕੇ ਹੋਰ ਕਿਸ ਪਾਸੇ ਆਪਣਾ ਆਪ ਨੂੰ ਜੋੜਦਾ ਹੈ? ਭਾਵ ਆਪਣੇ ਮਨ ਨੂੰ ਇਕਾਗਰ ਕਰ, ਇੱਕ ਮਨ ਇੱਕ ਚਿੱਤ ਨਾਲ ਉਸ ਪ੍ਰਤੀ ਪਰਮੇਸ਼ਵਰ ਨੂੰ ਯਾਦ ਕਰਿਆ ਕਰ, ਉਸ ਦੀ ਆਰਾਧਨਾ ਕਰਿਆ ਕਰ, ਆਪਣੇ ਮਨ ਨੂੰ ਭੱਜਣ ਨਾ ਦਿਆ ਕਰ, ਕਿਉਂਕਿ ਤੇਰਾ ਮਨ ਜਿਹੜਾ ਹੈ ਇੱਕ ਥਾਂ ਤੇ ਟਿਕ ਕੇ ਨਹੀਂ ਬਹਿੰਦਾ। ਇਹ ਕਦੇ ਖਿਆਲਾਂ ਵਿੱਚ ਜਾ ਕੇ ਆਪਣੀ ਇੱਕ ਨਵੀਂ ਦੁਨੀਆ ਵਸਾ ਲੈਂਦਾ ਹੈ। ਤੇ ਕੁਝ ਛਣ ਵੀ ਪਰਮੇਸ਼ਵਰ ਨੂੰ ਯਾਦ ਨਹੀਂ ਕਰਦਾ। ਸਗੋਂ ਜਦੋਂ ਵੀ ਇਹ ਪਰਮੇਸ਼ਵਰ ਨੂੰ ਯਾਦ ਕਰਦਾ ਹੈ, ਉਸ ਨੂੰ ਯਾਦ ਕਰਨ ਬਾਰੇ ਸੋਚਦਾ ਹੈ ਜਾਂ ਯਤਨ ਕਰਦਾ ਹੈ ਯਾਦ ਕਰਨ ਦਾ, ਸਿਮਰਨ ਕਰਦਾ ਹੈ। ਸਿਮਰਨ ਕਰਦਿਆਂ ਹੋਇਆਂ ਵੀ ਇਹਦੇ ਮਨ ਦੇ ਵਿੱਚ ਅਨੇਕਾਂ ਪ੍ਰਕਾਰ ਦੀਆਂ ਉਮੀਦਾਂ, ਅਨੇਕਾਂ ਪ੍ਰਕਾਰ ਦੇ ਮਨੋਰਥ, ਅਨੇਕਾਂ ਪ੍ਰਕਾਰ ਦੇ ਲਾਭ ਇਹਦੇ ਅੰਦਰ ਪੈਦਾ ਹੋ ਜਾਂਦੇ ਨੇ, ਜਿਸ ਕਾਰਨ ਇਹਦੀ ਜਿਹੜੀ ਭਗਤੀ ਹੈ, ਇਹਦਾ ਜਿਹੜਾ ਸਿਮਰਨ ਹੈ, ਉਹ ਮੁਕੰਮਲ ਨਹੀਂ ਹੋ ਪਾਉਂਦਾ। ਜਿੱਥੇ ਇਸਨੇ ਜਾ ਅਪੜਨਾ ਹੈ, ਜਿੱਥੇ ਜਾ ਕੇ ਇਸਨੇ ਸਮਾ ਜਾਣਾ ਹੈ, ਉੱਥੇ ਤੱਕ ਇਹ ਪਹੁੰਚ ਨਹੀਂ ਪਾਉਂਦਾ। ਭਾਵ ਕੁਝ ਮੰਗਾਂ, ਕੁਝ ਲੋੜਾਂ ਨੂੰ ਪ੍ਰਾਪਤ ਕਰਕੇ ਇਹ ਸਮਝ ਲੈਂਦਾ ਹੈ ਕਿ ਮੈਨੂੰ ਪਰਮੇਸ਼ਵਰ ਦੇ ਦਰ ਤੋਂ ਇਹ ਸਾਰੀਆਂ ਦਾਤਾਂ ਮਿਲੀਆਂ ਨੇ ਤੇ ਰੱਬ ਮੇਰੇ ਤੇ ਮਿਹਰਬਾਨ ਹੋਇਆ ਹੈ ਤੇ ਰੱਬ ਮੈਨੂੰ ਮਿਲ ਚੁੱਕਿਆ ਹੈ ਤੇ ਮੈਂ ਰੱਬ ਦੀ ਰੱਬ ਦਾ ਸਿਮਰਨ ਕਰਕੇ ਇਹਨਾਂ ਵਸਤੂਆਂ ਨੂੰ ਪਾਇਆ ਹੈ। ਭਾਗਾਂ ਵਾਲਿਓ, ਸੰਸਾਰ ਦੇ ਉੱਤੇ ਜੋ ਕੁਝ ਵੀ ਸਾਨੂੰ ਦਿਸਦਾ ਜਾਂ ਅਣਦਿਸਦਾ ਰੂਪ ਹੈ, ਉਹ ਰੱਬ ਦਾ ਹੀ ਹੈ, ਉਹ ਰੱਬ ਦੀਆਂ ਦਾਤਾਂ ਹੀ ਨੇ। ਹੁਣ ਕਿਸੇ ਕੋਲ ਰੱਬ ਨੇ ਸਭ ਕੁਝ ਦਿੱਤਾ ਹੈ, ਰੱਬ ਨੇ ਗੱਡੀ ਦਿੱਤੀ ਹੈ, ਜ਼ਮੀਨ ਦਿੱਤੀ ਹੈ, ਜਾਇਦਾਦ ਦਿੱਤੀ ਹੈ, ਧਨ ਦੌਲਤ ਦਿੱਤੇ ਨੇ, ਪਰਿਵਾਰ ਦਿੱਤਾ ਹੈ, ਕੁਟੰਬ ਦਿੱਤਾ ਹੈ, ਬੱਚੇ ਦਿੱਤੇ ਨੇ, ਸਭ ਕੁਝ ਦਿੱਤਾ ਹੈ ਮਹਾਰਾਜ ਨੇ। ਕਿਸੇ ਚੀਜ਼ ਦੀ ਕੋਈ ਥੋੜ ਨਹੀਂ ਰੱਖੀ। ਕੁਝ ਇਹੋ ਜਿਹੇ ਮਨੁੱਖ ਨੇ ਜਿਨ੍ਹਾਂ ਕੋਲ ਇੱਕ ਪੈਰ ਨਹੀਂ, ਜਿਨ੍ਹਾਂ ਕੋਲ ਉਹਨਾਂ ਦੇ ਦੋਵੇਂ ਪੈਰ ਨਹੀਂ, ਹੱਥ ਨਹੀਂ, ਕਿਸੇ ਕੋਲ ਅੱਖ ਨਹੀਂ, ਕਿਸੇ ਕੋਲ ਜ਼ੁਬਾਨ ਨਹੀਂ, ਕਿਸੇ ਕੋਲ ਸੁਣਨ ਦੀ ਸਮਤਾ ਨਹੀਂ।
ਤੇ ਫਿਰ ਜੇ ਉਹ ਮਨੁੱਖ ਇਹ ਸਮਝ ਜਾਣ, ਇਹ ਆਪਣੇ ਆਪ ਦੇ ਵਿੱਚ ਇਸ ਗੱਲ ਨੂੰ ਉਹ ਬਿਠਾ ਲੈਣ ਕਿ ਰੱਬ ਸਾਡੇ ਉੱਤੇ ਮਿਹਰਬਾਨ ਹੈ, ਸਾਡੇ ਕੋਲ ਕੋਈ ਅਣਗਹਿਲੀ ਹੋਈ ਹੈ, ਸਾਡੇ ਕਰਮ ਜਿਹੜੇ ਨੇ ਉਹ ਇੰਨੇ ਮਾੜੇ ਨੇ ਜਾਂ ਰੱਬ ਦੀ ਬਖਸ਼ਿਸ਼ ਸਾਡੇ ਉੱਤੇ ਨਹੀਂ। ਭਾਗਾਂ ਵਾਲੇ, ਇਸ ਤਰ੍ਹਾਂ ਨਹੀਂ। ਮਹਾਰਾਜ ਦੀ ਬਖਸ਼ਿਸ਼ ਸਭਨਾਂ ਉੱਤੇ ਇੱਕ ਬਰਾਬਰ ਹੁੰਦੀ ਹੈ। ਦੁਨਿਆਵੀ ਮਾਂ ਪਿਓ ਬੱਚੇ ਦੇ ਵਿੱਚ ਕੋਈ ਕਮੀ ਹੋਵੇ ਤੇ ਕੋਈ ਘਾਟ ਹੋਵੇ, ਉਸ ਨੂੰ ਘਰ ਤੋਂ ਬੇਘਰ ਕਰ ਸਕਦੇ ਨੇ, ਜਾਂ ਬੱਚੇ ਆਪਣੇ ਮਾਂ ਪਿਓ ਨੂੰ ਘਰ ਤੋਂ ਬੇਘਰ ਕਰ ਸਕਦੇ ਨੇ, ਜੇਕਰ ਮਾਂ ਪਿਓ ਉਹਨਾਂ ਦੇ ਅਕੋਰਡਿੰਗ ਕੋਈ ਕੰਮ ਨਾ ਕਰਨ ਜਾਂ ਮਾਂ ਪਿਓ ਬੱਚੇ ਦੇ ਅਕੋਰਡਿੰਗ ਕੋਈ ਕੰਮ ਨਾ ਕਰਨ। ਇਸੇ ਤਰ੍ਹਾਂ ਮਿੱਤਰਤਾ ਹੈ। ਜਦੋਂ ਅਸੀਂ ਕਿਸੇ ਦੇ ਨਾਲ ਮਿੱਤਰਤਾ ਕਰਦੇ ਹਾਂ, ਜੇ ਸਾਡਾ ਮਿੱਤਰ ਸਾਡੇ ਨਾਲ ਨਾ ਚੱਲੇ, ਸਾਡੇ ਵਾਂਗੂ ਕੰਮ ਨਾ ਕਰੇ, ਸਾਡੇ ਅਨੁਸਾਰ ਸਾਡੇ ਅਕੋਰਡਿੰਗ ਕੰਮ ਨਾ ਕਰੇ, ਤੇ ਅਸੀਂ ਉਹਦੇ ਨਾਲ ਮਿੱਤਰਤਾ ਤੋੜ ਲੈਂਦੇ ਹਾਂ। ਜਾਂ ਉਹਨੇ ਸਾਨੂੰ ਕੋਈ ਇਹੋ ਜਿਹਾ ਘਾਤ ਦੇ ਦਿੱਤਾ, ਕੋਈ ਸਾਡੇ ਨਾਲ ਇਹੋ ਜਿਹਾ ਵਿਸ਼ਵਾਸਘਾਤ ਕਰ ਦਿੱਤਾ, ਕੋਈ ਸਾਡੇ ਤੋਂ ਨਾਲ ਉਸਨੇ ਇਹੋ ਜਿਹੀ ਘਟਨਾ ਵਾਪਰ ਗਈ ਜਿਸ ਕਾਰਨ ਅਸੀਂ ਉਹਦਾ ਸੰਗ ਛੱਡ ਦਿੰਦੇ ਨੇ। ਇਹ ਜੋ ਜਿੰਨਾ ਵੀ ਦੁਨਿਆਵੀ ਸੰਸਾਰ ਤੁਸੀਂ ਦੇਖਦੇ ਹੋ, ਇਹ ਮਿਥਿਆ ਹੈ, ਝੂਠ ਹੈ। ਇਹਦੇ ਵਿੱਚ ਹੱਥ ਵਿੱਚ ਫੜਨ ਵਾਲੀ ਕੋਈ ਚੀਜ਼ ਨਹੀਂ। ਤੇ ਇਸ ਲਈ ਭਾਗਾਂ ਵਾਲੇ, ਇਸ ਗੱਲ ਦਾ ਤੁਸੀਂ ਵਿਸ਼ੇਸ਼ ਧਿਆਨ ਰੱਖਣਾ। ਇਸੇ ਤਰ੍ਹਾਂ ਮਨ ਜਿਹੜਾ ਹੈ ਨਾ, ਇਹ ਦੁਨੀਆ ਦੁਨੀਆ ਦੇ ਨਾਲ ਜੁੜਿਆ, ਸੰਸਾਰ ਨਾਲ ਜੁੜਿਆ ਹੈ। ਜਦੋਂ ਤੱਕ ਦੁਨੀਆ ਨਾਲ ਜੁੜਿਆ, ਸੰਸਾਰ ਨਾਲ ਜੁੜਿਆ, ਜੋ ਵੀ ਇਹ ਕਰਮ ਕਰਦਾ ਪਿਆ ਹੈ, ਧਿਆਨ ਦਿਓ, ਜਦੋਂ ਤੱਕ ਮਨੁੱਖ ਸੰਸਾਰ ਨਾਲ ਜੁੜਿਆ ਹੈ, ਦੁਨੀਆ ਨਾਲ ਜੁੜਿਆ, ਜਦੋਂ ਤੱਕ ਜੋ ਵੀ ਕੰਮ ਕਰ ਰਿਹਾ ਹੈ, ਭਾਵੇਂ ਉਹ ਧਾਰਮਿਕ ਕਰਮ ਕੰਮ ਕਰਦਾ ਪਿਆ, ਭਾਵੇਂ ਉਹ ਘਰੇਲੂ ਕੰਮ ਕਰਦਾ ਪਿਆ, ਭਾਵੇਂ ਉਹ ਪਰਿਵਾਰਕ ਕੰਮ ਕਰਦਾ ਪਿਆ, ਭਾਵੇਂ ਸਮਾਜਿਕ ਕੰਮ ਕਰਦਾ ਪਿਆ, ਭਾਵੇਂ ਉਹ ਰਾਜਨੀਤਿਕ ਕੰਮ ਕਰਦਾ ਪਿਆ, ਉਦੋਂ ਤੱਕ ਪਰਮੇਸ਼ਵਰ ਤੱਕ ਉਹਦੀ ਪਹੁੰਚ ਨਹੀਂ ਹੋ ਸਕਦੀ। ਹਾਂ, ਇਹ ਜ਼ਰੂਰ ਹੋ ਸਕਦਾ ਹੈ ਕਿ ਉਸਦੇ ਇਸ ਨਾਮ ਸਿਮਰਨ ਦੀ ਬਰਕਤ ਸਦਕਾ, ਉਸਦੇ ਜਪ ਤਪ ਸਿਮਰਨ ਦੇ ਬਰਕਤ ਸਦਕਾ, ਉਸਦੇ ਅੰਮ੍ਰਿਤ ਵੇਲੇ ਉੱਠਣ ਦੇ ਸਦਕਾ, ਬਾਣੀ ਪੜ੍ਹਨ ਦੇ ਸਦਕਾ, ਨਿਤਨੇਮ ਕਰਨ ਦੇ ਸਦਕਾ ਉਸਨੂੰ ਉਹ ਵਸਤੂਆਂ ਮਿਲ ਜਾਣਗੀਆਂ ਜਿਸ ਨਾਲ ਵਸਤੂਆਂ ਕਰਕੇ, ਜਿਹਨਾਂ ਲੋੜਾਂ ਕਰਕੇ ਉਹ ਆਪਣੇ ਧਿਆਨ ਨੂੰ ਪਰਮੇਸ਼ਵਰ ਨਾਲ ਜੋੜਨ ਦਾ ਯਤਨ ਕਰਦਾ ਜਾਂ ਭਗਤੀ ਕਰਦਾ ਜਾਂ ਸਿਮਰਨ ਕਰਦਾ। ਇਹਦੇ ਵਿੱਚ ਕੋਈ ਦੁਰਾਏ ਨਹੀਂ। ਪਰ ਯਾਦ ਰੱਖਿਓ ਤੁਸੀਂ ਮੇਰੀ ਇੱਕ ਗੱਲ, ਜਿਸ ਗੱਲ ਵੱਲ ਭਗਤ ਕਬੀਰ ਜੀ ਸਾਨੂੰ ਲੈ ਕੇ ਜਾਣਾ ਚਾਹੁੰਦੇ ਨੇ। ਭਗਤ ਕਬੀਰ ਜੀ ਦੇ ਜਿਹੜੇ ਸ਼ਲੋਕ ਨੇ ਨਾ, ਇਹਨਾਂ ਦੇ ਜਿਹੜੇ ਸ਼ਾਬਦਿਕ ਅਰਥ ਨੇ ਇਹ ਬੜੇ ਆਸਾਨ ਨੇ, ਲੇਕਿਨ ਜਿਹੜੇ ਭਾਵਾਰਥ ਅਰਥ ਨੇ ਇਹ ਡੂੰਘਾਈ ਦੇ ਵਿੱਚ ਜਦੋਂ ਅਸੀਂ ਜਾਂਦੇ ਹਾਂ ਤੇ ਇਹ ਸਮੁੰਦਰ ਹੈ। ਜਿੰਨੇ ਅਸੀਂ ਇਹਦੇ ਵਿੱਚ ਜਾ ਕੇ ਇਹਦੇ ਵਿੱਚ ਜਾ ਕੇ ਅਸੀਂ ਤਾਰੀ ਲਾਵਾਂਗੇ, ਇਹਦੇ ਵਿੱਚ ਡੁਬਕੀ ਲਾਵਾਂਗੇ, ਉਨੇ ਹੀ ਸਾਨੂੰ ਸਮੁੰਦਰ ਦੇ ਵਿੱਚੋਂ ਜਾ ਕੇ ਉਨੇ ਹੀ ਹੀਰੇ ਮੋਤੀ ਜਵਾਹਰਾਤ, ਉਨੇ ਹੀ ਕੀਮਤੀ ਮੋਤੀ ਹੀਰੇ ਸਾਨੂੰ ਪ੍ਰਾਪਤ ਹੋਣਗੇ। ਉਹ ਕੀਮਤੀ ਹੀਰੇ ਮੋਤੀ ਕੀ ਨੇ? ਸਮੁੰਦਰ ਕੀ ਹੈ? ਸਮੁੰਦਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਡੇ ਕੋਲ ਹੈ। ਸਮੁੰਦਰ ਉਹ ਪਾਤਸ਼ਾਹ ਜੀ ਦੇ ਪਾਵਨ ਮੁਖਾਰਬਿੰਦ ਤੋਂ ਉਚਾਰਨ ਕੀਤੇ ਹੋਏ ਸ਼ਬਦ, ਜਿਨ੍ਹਾਂ ਦਾ ਅਭਿਆਸ ਕਰਕੇ, ਜਿਨ੍ਹਾਂ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਅਸੀਂ ਉਸ ਅਲੌਕਿਕ ਮਹਾਰਾਜ ਦੀ ਉਸ ਪ੍ਰਕਾਸ਼ ਦਾ ਹੀ ਰੂਪ ਹੋ ਸਕਦੇ ਹਾਂ, ਜਿਸ ਪ੍ਰਕਾਸ਼ ਤੋਂ ਸਾਨੂੰ ਇਹ ਸਾਰਾ ਗਿਆਨ ਪ੍ਰਾਪਤ ਹੋ ਰਿਹਾ ਹੈ। ਹੁਣ ਤੁਸੀਂ ਧਿਆਨ ਦਿਓ, ਭਗਤ ਕਬੀਰ ਜੀ ਕਹਿੰਦੇ, ਕਬੀਰ ਡਗਮਗ ਕਿਆ ਕਰੇ ਕਹਾਂ ਡੁਲਾਵੇ ਜੀਉ। ਭਗਤ ਕਬੀਰ ਜੀ ਆਖਦੇ ਨੇ, ਹੇ ਮੇਰੇ ਮਨ, ਤੂੰ ਇੰਨਾ ਡੋਲਦਾ ਕਿਉਂ ਹੈ? ਕਿਉਂ ਨਹੀਂ ਤੂੰ ਇੱਕ ਮਨ ਇੱਕ ਚਿੱਤ ਹੋ ਕੇ ਪਰਮੇਸ਼ਵਰ ਨੂੰ ਯਾਦ ਕਰਦਾ? ਆਪਣੀਆਂ ਮੰਗਾਂ ਨੂੰ ਤੂੰ ਪਰੇ ਕਿਉਂ ਨਹੀਂ ਰੱਖਦਾ? ਸਿਮਰਨ ਕਰਦਾ ਪਿਆ ਤੇ ਸੋਚ ਰਿਹਾ ਮੇਰਾ ਪਾਸਪੋਰਟ ਆ ਜਾਵੇ, ਸਿਮਰਨ ਕਰਦਾ ਪਿਆ ਕਿ ਮੈਂ ਸੋਚ ਰਿਹਾ ਹੈ ਮੇਰੇ ਪੁੱਤਰ ਦਾ ਵਿਆਹ ਹੋ ਜਾਵੇ, ਸਿਮਰਨ ਕਰਦਾ ਪਿਆ ਸੋਚਦਾ ਹੈ ਮੇਰੇ ਪੁੱਤਰ ਨੂੰ ਸਰਕਾਰੀ ਨੌਕਰੀ ਮਿਲ ਜਾਵੇ, ਸਿਮਰਨ ਕਰਦਾ ਪਿਆ ਸੋਚਦਾ ਹੈ ਮੈਨੂੰ ਕਾਰ ਮਿਲ ਜਾਵੇ, ਸਿਮਰਨ ਕਰਦਾ ਪਿਆ ਸੋਚਦਾ ਪਿਆ ਮੈਨੂੰ ਮਕਾਨ ਮਿਲ ਜਾਵੇ, ਸਿਮਰਨ ਕਰਦਾ ਪਿਆ ਸੋਚਦਾ ਪਿਆ ਹੈ ਮੇਰੇ ਧੀ ਪੁੱਤਰ ਜਿਹੜੇ ਮਾੜੇ ਪਾਸੇ ਲੱਗੇ ਹੋਏ ਨੇ ਚੰਗੇ ਪਾਸੇ ਲੱਗ ਜਾਣ। ਸਿਮਰਨ ਕਰਦਾ ਪਿਆ ਪਰ ਮੰਗਾਂ ਲੈ ਕੇ ਬੈਠਿਆ ਹੈ। ਤੇ ਭਗਤ ਕਬੀਰ ਜੀ ਕਹਿ ਰਹੇ ਨੇ ਵੀ ਇਹ ਰੁਕਾਵਟ ਹੈ। ਹੁਣ ਮਹਾਰਾਜ ਭਗਤ ਕਬੀਰ ਜੀ ਸਾਨੂੰ ਘਰ ਛੱਡਣ ਲਈ ਤਾਂ ਨਹੀਂ ਕਹਿ ਰਹੇ, ਕੰਮਕਾਰ ਛੱਡਣ ਲਈ ਨਹੀਂ ਕਹਿ ਰਹੇ, ਰਿਸ਼ਤੇ ਨਾਤੇ ਛੱਡਣ ਲਈ ਨਹੀਂ ਕਹਿ ਰਹੇ। ਮਹਾਰਾਜ ਭਗਤ ਕਬੀਰ ਜੀ ਸਾਨੂੰ ਕਹਿ ਰਹੇ ਨੇ ਨਿਰਲੇਪ ਹੋ ਕੇ ਪਰਮੇਸ਼ਵਰ ਦਾ ਸਿਮਰਨ ਕਰ, ਫਿਰ ਗੁਰਦੁਆਰੇ ਗੁਰਦੁਆਰੇ ਜਾਣਾ ਤੇਰਾ ਪ੍ਰਵਾਨ ਹੋਵੇਗਾ, ਮਸਜਿਦ ਜਾਣਾ ਤੇਰਾ ਪ੍ਰਵਾਨ ਹੋਵੇਗਾ, ਮੰਦਰ ਜਾਣਾ ਤੇਰਾ ਪ੍ਰਵਾਨ ਹੋਵੇਗਾ, ਲੰਗਰ ਦੇ ਵਿੱਚ ਸੇਵਾ ਕਰਨਾ ਤੇਰਾ ਪ੍ਰਵਾਨ ਹੋਵੇਗਾ, ਝਾੜੂ ਲਾਉਣਾ ਤੇਰਾ ਪ੍ਰਵਾਨ ਹੋਵੇਗਾ, ਬਰਤਨ ਧੋਣੇ ਤੇਰੇ ਪ੍ਰਵਾਨ ਹੋਣਗੇ। ਪਰ ਕਦੋਂ ਹੋਣਗੇ? ਅੰਦਰ ਕੋਈ ਮੰਗ ਨਹੀਂ ਹੋਵੇਗੀ, ਕੋਈ ਸਵਾਰਥ ਨਹੀਂ ਹੋਵੇਗਾ, ਕੋਈ ਲੋਭ ਨਹੀਂ ਹੋਵੇਗਾ, ਕੋਈ ਲਾਲਚ ਨਹੀਂ ਹੋਵੇਗਾ। ਇਸ ਤਰ੍ਹਾਂ ਸੇਵਾ ਭਾਵਨਾ ਤੁਸੀਂ ਕਰੋਗੇ, ਤੁਹਾਡੇ ਅੰਦਰ ਕਾਮ ਨਹੀਂ, ਕ੍ਰੋਧ ਨਹੀਂ, ਲੋਭ ਨਹੀਂ, ਮੋਹ ਨਹੀਂ, ਚੁਗਲੀ ਨਹੀਂ, ਦਵੇਸ਼ ਨਹੀਂ, ਕਿਸੇ ਪ੍ਰਤੀ ਈਰਖਾ ਨਹੀਂ। ਤੁਹਾਡੇ ਸਾਰੇ ਕਾਰਜ ਰਾਸ ਨੇ, ਤੁਹਾਡੇ ਕੀਤੇ ਸਾਰੇ ਕਰਮ ਸਫਲੇ ਹੋ ਜਾਣਗੇ। ਪਰ ਯਾਦ ਰੱਖਿਓ ਇੱਕ ਗੱਲ, ਜਦੋਂ ਤੱਕ ਇਹ ਸਾਡੇ ਅੰਦਰ ਘਰ ਕਰਕੇ ਬੈਠੇ ਨੇ ਉਦੋਂ ਤੱਕ ਅਸੀਂ ਸਕਸੈਸ ਆਪਣੇ ਆਪ ਨੂੰ ਮੰਨ ਲਈਏ ਜਾਂ ਪਰਮੇਸ਼ਵਰ ਦੀ ਜੋਤ, ਪਰਮੇਸ਼ਵਰ ਦੇ ਪਿਆਰੇ ਆਪਣੇ ਆਪ ਨੂੰ ਮੰਨਣਾ, ਅਸੀਂ ਇਹ ਮੰਨ ਲਈਏ ਅਸੀਂ ਪਰਮੇਸ਼ਵਰ ਦੇ ਪਿਆਰੇ ਹਾਂ, ਅਸੀਂ ਉਹਦੇ ਦਰ 'ਤੇ ਸੇਵਾ ਕਰਦੇ ਹਾਂ। ਦਰ 'ਤੇ ਸੇਵਾ ਕਰਨੀ ਇੱਕ ਚੰਗੀ ਗੱਲ ਹੈ। ਉੱਥੇ ਜਾ ਕੇ ਦਰ 'ਤੇ ਸੇਵਾ ਕਰਨੀ ਸਾਨੂੰ ਨਿਮਰਤਾ ਦੇ ਅੰਦਰ ਲੈ ਕੇ ਜਾਂਦਾ ਹੈ। ਦਰ 'ਤੇ ਸੇਵਾ ਕਰਕੇ ਅਸੀਂ ਨਿਮਾਣੇ ਜਿਹੇ ਬਣ ਜਾਂਦੇ ਹਾਂ। ਦਰ 'ਤੇ ਸੇਵਾ ਕਰਕੇ ਸਾਡੇ ਅੰਦਰ ਦਇਆ ਜਾਗਦੀ ਹੈ। ਦਰ 'ਤੇ ਸੇਵਾ ਕਰਕੇ ਸਾਡੇ ਅੰਦਰ ਸੰਤੋਖ ਆਉਂਦਾ। ਦਰ 'ਤੇ ਸੇਵਾ ਕਰਕੇ ਸਾਡੇ ਅੰਦਰ ਚੰਗੇ ਗੁਣ ਆਉਂਦੇ ਨੇ। ਹੁਣ ਇੱਥੇ ਵੀ ਇੱਕ ਗੱਲ ਧਿਆਨ ਦੇਣ ਯੋਗ ਹੈ। ਦੇਖੋ, ਜਿਹੜੇ ਜਿਹੜੇ ਨੇ ਮੰਦਬੁੱਧੀ, ਜਿਨ੍ਹਾਂ ਕੋਲ ਗਿਆਨ ਨਹੀਂ, ਜਿਨ੍ਹਾਂ ਕੋਲ ਪ੍ਰਕਾਸ਼ ਨਹੀਂ, ਜਿਨ੍ਹਾਂ ਨੂੰ ਸੂਝ ਨਹੀਂ, ਉਹ ਮੰਦੇ ਕਰਮ ਕਰਦੇ ਹੋਏ ਉਹਨਾਂ ਨੂੰ ਕੋਈ ਸੁਝਾਅ ਦੇਵੇ, ਕੋਈ ਆਈਡੀਆਜ਼ ਦੇਵੇ, ਕੋਈ ਗਿਆਨ ਵਾਲੀ ਗੱਲ ਕਰੇ, ਤੇ ਉਹ ਆਪਣੇ ਆਪ ਨੂੰ ਪਰਿਵਰਤਨ ਕਰ ਸਕਦੇ ਨੇ, ਆਪਣੇ ਆਪ ਨੂੰ ਚੇਂਜਿੰਗ ਕਰ ਸਕਦੇ ਨੇ, ਆਪਣੇ ਆਪ ਦੇ ਵਿੱਚ ਬਦਲਾਵ ਲਿਆ ਸਕਦੇ ਨੇ। ਪਰ ਜੇ ਇੱਕ ਜਾਣਦਾ ਹੋਇਆ ਇਨਸਾਨ, ਇੱਕ ਗਿਆਨਵਾਨ ਇਨਸਾਨ, ਜਿਹਦੇ ਕੋਲ ਗਿਆਨ ਹੈ, ਬੁੱਧੀ ਹੈ, ਜਿਹਦੇ ਕੋਲ ਸਭ, ਜਿਸ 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 ਕੋਲ ਮਾਲਕ ਨੇ ਕਿਰਪਾ ਕੀਤੀ ਹੈ, ਤੇ ਉਹ ਵੀ ਉਹੀ ਜਿਹੇ ਕਰਮ ਕਰੇ ਸੰਸਾਰ ਦੇ ਵਿੱਚ ਜੋ ਕਰਮ ਕਰਨ ਦੇ ਲਈ ਗੁਰੂ ਪਾਤਸ਼ਾਹ ਜੀ ਸਾਨੂੰ ਮਨਾ ਕਰਦੇ ਨੇ। ਇਹ ਇਸ ਤਰ੍ਹਾਂ ਹੈ ਭਾਗਾਂ ਵਾਲਿਓ, ਅਸੀਂ ਗੁਰੂ ਘਰ ਜਾਂਦੇ ਹਾਂ, ਬਾਣੀ ਪੜ੍ਹਦੇ ਹਾਂ, ਬਾਣੀ ਸੁਣਦੇ ਹਾਂ, ਮੱਥਾ ਟੇਕਦੇ ਹਾਂ, ਨਮਸਕਾਰ ਕਰਦੇ ਹਾਂ, ਪਰ ਗੁਰੂ ਦੀ ਗੱਲ ਨਹੀਂ ਮੰਨਦੇ।
ਆਪਣਾ ਆਪਣੇ ਆਪ ਦੀ ਗੱਲ ਕਹਿਣਾ ਚਾਹੁੰਦਾ, ਜਦੋਂ ਵੀ ਅਸੀਂ ਗੁਰੂ ਘਰ ਜਾਂਦੇ ਹਾਂ, ਕਿਸੇ ਧਾਰਮਿਕ ਸਥਾਨ ਤੇ ਜਾਂਦੇ ਹਾਂ, ਤੇ ਅਸੀਂ ਆਪਣੇ ਅੰਦਰ ਦੇ ਬੁਲਬੁਲੇ ਕੱਢਦੇ ਹਾਂ, ਆਪਣੇ ਅੰਦਰ ਦੀਆਂ ਗੱਲਾਂ ਗੁਰੂ ਨੂੰ ਦੱਸਣ ਜਾਂਦੇ ਨੇ। ਗੁਰੂ ਦੀ ਗੱਲ ਤਾਂ ਕੋਈ ਵੀ ਨਹੀਂ ਸੁਣਦਾ ਇੱਥੇ। ਇੱਥੇ ਗੁਰੂ ਦੀ ਗੱਲ ਨੂੰ ਸੁਣਨਾ ਵੀ ਹੈ, ਗੁਰੂ ਦੀ ਗੱਲ ਨੂੰ ਸੁਣ ਕੇ ਮਨ ਵਿੱਚ ਵੀ ਵਸਾਉਣਾ, ਮਨ ਵਿੱਚ ਵਸਾ ਕੇ ਫਿਰ ਉਸ ਦੇ ਉੱਤੇ ਅਮਲ ਵੀ ਕਰਨਾ, ਉਸ ਨੂੰ ਆਪਣੇ ਕਰਮ ਦੇ ਵਿੱਚ ਲੈਣਾ। ਮਨ ਬਚ ਕਰਮ, ਮਨ ਕਰਕੇ, ਬਚਨਾ ਕਰਕੇ ਤੇ ਕਰਮ ਕਰਕੇ। ਕਬੀਰ ਡਗਮਗ ਕਿਆ ਕਰੇ, ਫਿਰ ਜਦ ਡਗਮਗ ਹੈ ਨਾ ਜਿਹੜਾ ਮਨ ਸਾ ਡਗਮਗ ਹੋ ਜਾਂਦਾ, ਡੋਲ ਜਾਂਦਾ, ਇਹ ਹਟ ਜਾਵੇਗਾ। ਕਬੀਰ ਡਗਮਗ ਕਿਆ ਕਰੇ, ਕਹਾਂ ਡੁਲਾਵੇ ਜੀਓ। ਤੂੰ ਆਪਣੇ ਮਨ ਨੂੰ ਕਿਸ ਪਾਸੇ ਲੈ ਕੇ ਜਾ ਰਿਹਾ? ਆਪਣੇ ਮਨ ਨੂੰ ਟਿਕਾ, ਇੱਕ ਥਾਂ ਤੇ ਲੈ ਕੇ ਆ, ਫਿਰ ਤੇਰੀ ਭਗਤੀ ਪ੍ਰਵਾਨ ਹੈ, ਫਿਰ ਤੇਰੀ ਭਜਨ ਬੰਦਗੀ ਪ੍ਰਵਾਨ ਹੋ। ਕਬੀਰ ਡਗਮਗ ਕਿਆ ਕਰੇ, ਕਹਾਂ ਡੁਲਾਵੇ ਜੀਓ, ਸਰਬ ਸੁਖ ਕੋ ਨਾਇਕ, ਜਿਹੜਾ ਸਾਰੇ ਸੁੱਖ ਦੇਣ ਵਾਲਾ ਹੈ, ਖਸਮ ਹੈ ਜੋ ਸਭ ਸੁੱਖ ਦੇਣ ਵਾਲਾ। ਦੇਖੋ, ਜਦੋਂ ਤੁਸੀਂ ਨਾਮ ਹੀ ਮੰਗ ਲਿਆ ਤੇ ਉਸਨੇ ਸਾਰੀ ਦਾਤਾਂ ਤੁਹਾਨੂੰ ਦੇ ਦਿੱਤੀਆਂ ਨੇ, ਤੁਹਾਡੀ ਝੋਲੀ ਪਾ ਦੇਣੀਆਂ ਨੇ ਮਹਾਰਾਜ ਨੇ। ਗੱਡੀਆਂ, ਜ਼ਮੀਨਾਂ, ਜਾਇਦਾਦਾਂ, ਕਿੱਥੇ ਸਾਡਾ ਵਿਆਹ ਹੋਵੇਗਾ, ਕਿੱਥੇ ਸਾਡੇ ਸੰਜੋਗ ਲਿਖੇ ਨੇ, ਕਿਉਂ ਸਾਡੇ ਪੁੱਤਰ ਹੋਣਗੇ, ਧੀ ਹੋਣਗੇ, ਉਹ ਸਾਰਾ ਮਰਨ ਲਿਖਾਏ ਮੰਡਲ ਮੇ ਆਏ, ਉਹ ਸਾਰੀ ਕੁੰਡਲੀ ਮਹਾਰਾਜ ਜੀ ਕੋਲ ਸਾਡੀ ਹੈ। ਉਹ ਉਹਦੇ ਤੋਂ ਕੋਈ ਛੁਪਿਆ ਨਹੀਂ ਹੈ ਸਾਡੇ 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 ਲਈ। ਪਾਲਣਹਾਰ ਹੈ, ਪੋਸ਼ਣਹਾਰ ਹੈ, ਜਨਮ ਦੇਣਹਾਰ ਹੈ ਸਾਨੂੰ ਉਹ, ਤੇ ਉਸਨੇ ਸਾਡੇ ਵਾਸਤੇ ਸਭ ਕੁਝ ਸੋਚਿਆ ਸੀ ਸੰਸਾਰ ਵਿੱਚ ਕੀ ਕੁਝ ਕਰਨਾ ਹੈ, ਕੀ ਕੁਝ ਨਹੀਂ ਕਰਨਾ ਹੈ। ਠੀਕ ਹੈ, ਸਾਡੇ ਲਈ ਕਿਹੜੀ ਚੀਜ਼ ਕਿਹੜੀ ਇੰਪੋਰਟੈਂਟ ਹੈ, ਕਿਹੜੀ ਚੀਜ਼ ਨਹੀਂ ਇੰਪੋਰਟੈਂਟ। ਪਰ ਜਿਨ੍ਹਾਂ ਨੂੰ ਗਿਆਨ ਹੋ ਜਾਂਦਾ, ਜਿਹਨਾਂ ਦੀ ਬੁੱਧੀ ਦੇ ਵਿੱਚੋਂ ਪ੍ਰਕਾਸ਼ ਕਰ ਦਿੰਦਾ, ਉਹ ਲੋਕ ਵੀ ਮਨੁੱਖ ਜਿੱਥੋਂ ਆਪਣਾ ਭਲਾ ਕਰ ਰਹੇ ਨੇ, ਉਸ ਉਹਨਾਂ ਨੂੰ ਚਾਹੀਦਾ ਹੈ ਕਿ ਉਹ ਦੂਜਿਆਂ ਦਾ ਵੀ ਭਲਾ ਕਰਨ। ਕਬੀਰ ਡਗਮਗ ਕਿਆ ਕਰੇ, ਕਹਾਂ ਡੁਲਾਵੇ ਜੀਓ, ਸਰਬ ਸੁਖ ਕੋ ਨਾਇਕੋ, ਰਾਮ ਨਾਮ ਰਸ ਪੀਓ। ਉਸ ਪਰਮੇਸ਼ਵਰ ਦੇ ਨਾਮ ਦੇ ਨਾਮ ਦੇ ਰਸ ਨੂੰ ਪੀਓ ਜਿਹੜਾ ਸਾਰੇ ਸੁੱਖ ਦੇਣ ਵਾਲਾ ਹੈ। ਸੋ ਪਾਤਸ਼ਾਹ ਜੀ ਕਿਰਪਾ ਕਰਨ, ਆਪ ਸਭ ਨੂੰ ਨਾਮ ਦੀ ਦਾਤ, ਗੁਰਸਿੱਖੀ ਵਾਲਾ ਜੀਵਨ ਬਖਸ਼ਿਸ਼ ਕਰਨ। ਸੋ ਬੇਅੰਤ ਭੁੱਲਾਂ ਦੀ ਖਿਮਾ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।